ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਨਾਵਾ। ਸਾਧੋ
ਸਾਧੂ ਨਹੀਂ ਹੈ, ਸਾਧੂ।
ਸਾਧੋ ਕੌਣ ਜੁਗਤ ਅਬ ਕੀਜੈ, ਜਾ ਤੇ ਦੁਰਮਤ ਸਗਲ ਬਿਨਾਸੈ। ਰਾਮ ਭਗਤ ਮਨ ਭੀਜੈ। ਰਹਾਉ। ਮਨ ਮਾਇਆ ਮਹਿ ਉਰਜ ਰਹਿਓ ਹੈ।
ਮਨ ਮਾਇਆ ਮੈਂ ਉਰਜ ਰਹਿਓ ਹੈ। ਮਨ ਪਦ ਤੇ ਯਮਕ ਲੱਗ ਜੇਗੀ। ਮੈਂ ਇੱਥੇ ਵੀ ਮੈਂ ਹੀ ਪਾਠ ਹੈ, ਮਹਿ ਨਹੀਂ ਹੈ। ਮਨ ਮਾਇਆ ਮੈਂ ਉਰਜ ਰਹਿਓ ਹੈ।
ਮਨ ਮਾਇਆ ਮੈਂ ਉਰਜ ਰਹਿਓ ਹੈ, ਬੂਝੈ ਨਹਿ ਕਛ ਗਿਆਨਾ। ਕੌਣ ਨਾਮ ਜਗ ਜਾ ਕੈ ਸਿਮਰੈ।
ਕੌਣ ਨਾਮ, ਇੱਥੇ ਠਮਕ ਲਾ ਦੇਣੀ ਹੈ। ਜਗ ਜਾ ਕੇ ਸਿਮਰੈ, ਇੱਥੇ ਵਿਸਰਾਮ ਹੈ।
ਪਾਵੈ ਪਦ ਨਿਰਬਾਨਾ। ਭਏ ਦਇਆਲ ਕਿਰਪਾਲ ਸੰਤ ਜਨ, ਤਬ ਇਹ ਬਾਤ ਬਤਾਈ।
ਤਬ ਇਹ ਬਾਤ ਬਤਾਈ।
ਤਬ ਇਹ ਬਾਤ ਬਤਾਈ। ਸਰਬ ਧਰਮ ਮਾਨੋ ਤਿਹ ਕੀਏ, ਜਿਹ ਪ੍ਰਭ ਕੀਰਤ ਗਾਈ। RAM ਨਾਮ ਨਰ ਨਿਸ ਬਾਸਰ ਮਹੈ।
ਇਹ ਵੀ ਮੈਂ ਪਾਠ ਪੁਰਾਤਨ ਸਰੂਪਾਂ ਦੇ ਵਿੱਚ ਹੈ। ਰਾਮ ਨਾਮ ਨਰ ਨਿਸ ਬਾਸੁਰ ਮੈਂ।
RAM ਨਾਮ ਨਰ ਨਿਸ ਬਾਸੁਰ ਮੈਂ, ਨਿਮਖ ਏਕ ਉਰ ਧਾਰੈ। ਜਮ ਕੋ ਤਰਾਸ ਮਿਟੈ ਨਾਨਕ ਤਿਹ।
ਜਾਮ ਕੋ ਤਰਾਸ ਮਿਟੈ, ਇੱਥੇ ਠਮਕ ਲਾ ਦੇਣੀ ਹੈ। ਨਾਨਕ ਤੇ ਇੱਥੇ ਵਿਸਰਾਮ ਹੈ।
ਜਮ ਕੋ ਤਰਾਸ ਮਿਟੈ ਨਾਨਕ ਤਿਹ, ਆਪਣੋ ਜਨਮ ਸਵਾਰੈ।
ਰਾਮ ਕਲੀ ਮਹੱਲਾ ਨਾਵਾ। ਪ੍ਰਾਨੀ ਨਾਰਾਇਣ ਸੁਧ ਲੇਹ, ਛਿਨ ਛਿਨ ਔਧ ਘਟੈ ਨਿਸ ਬਾਸੁਰ, ਬ੍ਰਿਥਾ ਜਾਤ ਹੈ ਦੇਹ। ਛਿਨ ਛਿਨ ਔਧ ਘਟੈ, ਇੱਥੇ ਠਮਕ, ਨਿਸ ਬਾਸੁਰ ਇੱਥੇ ਵਿਸਰਾਮ ਹੈ। ਬ੍ਰਿਥਾ ਜਾਤ ਹੈ ਦੇਹ। ਰਹਾਉ। ਤਰਨਾ ਪੋ ਬਿਖਿਨ ਸਿਉ ਖੋਇਓ, ਬਾਲਪਨ ਅਗਿਆਨਾ ਤਰਨਾ ਪੋ, ਇਹ ਤਰਨਾ ਅਤੇ ਪੋ ਦੇ ਵਿੱਚ ਡੈਸ਼ ਦੇ ਕੇ ਪਾਠ ਇਕੱਠਾ ਹੀ ਹੈ, ਲਮਕਾ ਕੇ ਬੋਲਣਾ ਹੈ। ਤਰਨਾ ਪੋ, ਇੱਥੇ ਯਮਕ ਲਾ ਦੇਣੀ ਹੈ। ਵਿਖਿਅਨ ਸਿਉ ਖੋਇਓ, ਇੱਥੇ ਵਿਸਰਾਮ ਹੈ। ਬਾਲਪਨ, ਇਹ ਵੀ ਬਾਲ ਅਤੇ ਪਨ ਦੇ ਵਿੱਚ ਡੈਸ਼ ਲਾ ਕੇ ਬੋਲਣੀ ਹੈ, ਪੰਨ ਨਹੀਂ ਕਹਿਣਾ, ਬਾਲਪਨ ਅਗਿਆਨਾ। ਬਿਰਧ ਭਇਓ ਅਜਹੂ ਨਹੀਂ ਸਮਝੈ, ਕੌਣ ਕੁਮਤ ਉਰਝਾਨਾ। ਮਾਨਸ ਜਨਮ ਦਿਓ ਜਿਹ ਠਾਕੁਰ, ਸੋ ਤੈ ਕਿਉ ਬਿਸਰਾਇਓ। ਇਹ ਸੋਤੈ ਨਹੀਂ ਕਹਿ ਦੇਣਾ, ਸੋ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਸੋ ਤੈ ਕਿਉ ਬਿਸਰਾਇਓ। ਮੁਕਤ ਹੋਤ ਨਰ ਜਾ ਕੈ ਸਿਮਰੈ, ਨਿਮਖ ਨਾ ਤਾ ਕਉ ਗਾਇਓ। ਮਾਇਆ ਕੋ ਮਦ ਕਹਾ ਕਰਤ ਹੈ, ਸੰਗ ਨਾ ਕਾਹੂ ਜਾਈ। ਨਾਨਕ ਕਹਿਤ ਚੇਤ ਚਿੰਤਾ ਮਨ, ਹੋਏ ਹੈ ਅੰਤ ਸਹਾਈ।
ਰਾਮ ਕਲੀ ਮਹੱਲਾ ਪਹਿਲਾ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਈ ਚੰਦ ਚੜ੍ਹੈ ਸੇ ਤਾਰੇ, ਸੋਈ ਦਿਨੀਅਰ ਤਪਤ ਰਹੈ। ਸਾ ਧਰਤੀ ਸੋ ਪੌਣ ਝੁਲਾਰੇ, ਜੁਗ ਜੀ ਖੇਲੇ ਥਾਵ ਕੈਸੇ।
ਸਾ ਧਰਤੀ ਇੱਥੇ ਠਮਕ, ਸੋ ਪੌਣ ਝੁਲਾਰੇ ਇੱਥੇ ਵਿਸਰਾਮ। ਜੁਗ ਜੀ ਖੇਲੇ ਇੱਥੇ ਠਮਕ, ਥਾਵ ਕੈਸੇ।
ਜੀਵਨ ਤਲਬ ਨਿਵਾਰ।
ਜੀਵਨ ਤਲਬ ਇੱਥੇ ਵਿਸਰਾਮ।
ਜੀਵਨ ਤਲਬ ਨਿਵਾਰ ਹੋਵੈ ਪਰਵਾਣਾ ਕਰਹਿ ਧਿਆਣਾ। ਕਲ ਲਖਣ ਵਿਚਾਰ। ਰਹਾਉ। ਕਿਤੈ ਦੇਸ ਨ ਆਇਆ ਸੁਣੀਐ, ਤੀਰਥ ਪਾਸ ਨ ਬੈਠਾ। ਦਾਤਾ ਦਾਨ ਕਰੇ ਤਹ ਨਾਹੀ, ਮਹਿਲ ਉਸਾਰ ਨ ਬੈਠਾ।
ਦਾਤਾ ਦਾਨ ਕਰੇ ਤਹ ਨਾਹੀ ਇੱਥੇ ਵਿਸਰਾਮ। ਮਹਿਲ ਉਸਾਰ ਨਾ ਬੈਠਾ।
ਜੇ ਕੋ ਸਤ ਕਰੇ ਸੋ ਛੀਜੈ, ਤਾਪ ਘਰ ਤਾਪ ਨ ਹੋਈ।
ਜੇ ਕੋ ਨਾਉ ਲਏ ਬਦਨਾਵੀ ਕਲ ਕੇ ਲਖਣ ਏਈ।
ਜੇ ਕੋ ਨਾਉ ਲਏ, ਇੱਥੇ ਠਮਕ ਲਾ ਦੇਣੀ ਹੈ, ਬਦਨਾਵੀ, ਇੱਥੇ ਵਿਸਰਾਮ ਹੈ। ਕਲ ਕੇ ਲਖਨ ਏਈ, ਇਹੀ ਨਹੀਂ ਕਹਿਣਾ, ਦੋਵੇਂ ਈੜੀਆਂ ਹਨ, ਏਈ।
ਜਿਸ ਸਿਕਦਾਰੀ ਤਿਸਹਿ ਖੁਆਰੀ, ਚਾਕਰ ਚਾਕਰ ਕਿਹ ਡਰਨਾ। ਜਾ ਸਿਕਦਾਰੈ ਪਵੈ ਜੰਜੀਰੀ, ਤਾ ਚਾਕਰ ਹੱਥੋਂ ਮਰਣਾ। ਆਖ ਗੁਣਾ ਕਲ ਆਈਐ,
ਕਲ ਆਈਐ, ਆਖ ਗੁਣਾ ਕਲ ਆਈਐ।
ਤਿਹ ਜੁਗ ਕੇਰਾ ਰਹਿਆ ਤਪਾਵਸ।
ਕਲ, ਕਲ ਦਾ ਅਰਥ ਹੈ ਕਲਯੁਗ। ਆਖ ਗੁਣਾ, ਵਾਹਿਗੁਰੂ ਦੇ ਗੁਣਾ ਨੂੰ ਆਖੋ ਭਾਈ, ਕਲ ਆਈਐ, ਕਲਯੁਗ ਦਾ ਸਮਝਾ ਆ ਗਿਆ ਹੈ।
ਤਿਹ ਜੁਗ ਕੇਰਾ ਰਹਿਆ ਤਪਾਵਸ, ਜੇ ਗੁਣ ਦੇਹ ਤਾ ਪਾਈਐ।
ਤਿਹੁ ਜੁਗ ਕੇਰਾ ਰਹਿਆ ਤਪਾਵਸ, ਇੱਥੇ ਵਿਸਰਾਮ। ਜੇ ਗੁਣ ਦੇਹ ਤ ਪਾਈਐ।
ਰਹਾਉ। ਕਾਲ ਕਲ ਵਾਲੀ ਸਰਾ ਨਿਬੇੜੀ,
ਕਾਲ ਕਲਵਾਲੀ ਸਰਾ ਨਿਪੀੜੀ।
ਕਾਲ ਕਲ ਵਾਲੀ ਸਰਾ ਨਿਬੇੜੀ, ਕਾਜੀ ਕ੍ਰਿਸ਼ਨ ਹੋਆ।
ਹਾਂਜੀ, ਕਾਜੀ ਪਦ ਤੇ ਯਮਕ ਜ਼ਰੂਰ ਲਾ ਕੇ ਉਚਾਰਨ ਕਰਨਾ। ਕਾਜੀ ਕ੍ਰਿਸ਼ਨਾ ਹੁਆ।
ਬਾਣੀ ਬ੍ਰਹਮਾ ਵੇਦ ਅਥਰਬਣ, ਕਰਨੀ ਕੀਰਤ ਲਹਿਆ।
ਹਾਂਜੀ, ਅਥਰਬਣ ਹੀ ਉਚਾਰਨ ਕਰਨਾ, ਐੜੇ ਤੋਂ ਡੈਸ਼ ਦੇ ਕੇ ਅਥਰਬਣ ਨਹੀਂ ਕਹਿਣਾ, ਅਥਰਬਣ।
ਪਤ ਵੇਣ ਪੂਜਾ ਸਤ ਵੇਣ ਸੰਜਮ, ਜਤ ਵੇਣ ਕਾਹੇ ਜਨੇਊ। ਨਾਵਹੁ ਧੋਵਹੁ ਤਿਲਕ ਚੜਾ ਚੜਾਵਹੁ, ਸੋਚ ਵੇਣ ਸੋਚ ਨ ਹੋਈ।
ਨਾਵਹੁ ਪਦ ਵੀ ਭਾਰਾ ਬੋਲਣਾ, ਨਾਵਹੁ ਧੋਵਹੁ ਤਿਲਕ ਚੜਾਵਹੁ, ਇਹ ਵੀ ਭਾਰਾ ਬੋਲਣਾ। ਸੁਚ ਬਿਨ ਸੋਚ ਨਾ ਹੋਈ।
ਕਾਲ ਪਰਵਾਣ ਕਤੇਬ ਕੁਰਾਨ, ਪੋਥੀ ਪੰਡਿਤ ਰਹੇ ਪੁਰਾਣ। ਨਾਨਕ ਨਾਉ ਭਇਆ ਰਹਿਮਾਨ।
ਹਾਂਜੀ।
ਕਾਰ ਕਰਤਾ ਤੂੰ ਏਕੋ ਜਾਣ, ਨਾਨਕ ਨਾਮ ਮਿਲੈ ਵਡਿਆਈ। ਏਦੂ ਉੱਪਰ ਕਰਮ ਨਹੀਂ। ਜੇ ਘਰ ਹੋਦੈ ਮੰਗਣ ਜਾਈਐ, ਫਿਰ ਉਲਾਮਾ ਮਿਲੈ ਤਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।